ਆਪ ਡੁੱਬੀ ਨਾਲ ਜਜਮਾਨ ਵੀ ਡੋਬੇ। ਸ਼੍ਰੀ ਅਕਾਲ ਤਖਤ ਸਾਹਿਬ ਦੇ Jathedar ਗਿਆਨੀ gurbachan singh ਨੇ ਵੀ ਦਿੱਲੀ 'ਚ akali dal ਬੀਜੇਪੀ ਨੂੰ ਮਿਲੀ ਕਰਾਰੀ ਹਾਰ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਨੂੰ ਘੇਰਿਆ ਹੈ। ਹਾਰ ਲਈ ਬੀਜੇਪੀ ਨੂੰ ਜ਼ਿੰਮੇਵਾਰ ਠਹਿਰਾਉਂਦੇ ਹੋਏ Jathedar ਨੇ ਕਿਹਾ ਕਿ ਦਿੱਲੀ 'ਚ akali dal ਦੀ ਹਾਰ ਬੀਜੇਪੀ ਵੱਲੋਂ ਡੇਰਾ ਸੱਚਾ ਸੌਦਾ ਮੁਖੀ ਰਾਮ ਰਹੀਮ ਦਾ ਸਮਰਥਨ ਲੈਣਾ ਰਿਹਾ।
ਕਿਸੇ ਹੋਰ ਦਾ ਆਸਰਾ ਲਵਾਂਗੇ ਤੇ ਫਿਰ ਆਪ ਡੁੱਬੀ ਜਜਮਾਨ ਵੀ ਡੋਬੇ। ਭਾਜਪਾ ਦੀ ਸਪੋਰਟ ਅਕਾਲੀਆਂ ਨੂੰ ਵੀ ਲੈ ਕੇ ਡੁੱਬੀ। akali dal ਨੂੰ ਇਹੀ ਸਲਾਹ ਹੈ ਕਿ ਉਹਨਾਂ ਨੇ ਜੋ ਕੰਮ ਕਰਨਾ ਹੈ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਅਰਦਾਸ ਕਰਕੇ, ਗੁਰੂ ਦਾ ਆਸਰਾ ਲੈ ਕੇ, ਗੁਰੂ ਦੇ ਉੱਤੇ ਆਪਣੇ ਆਪ ਨੂੰ ਸਮਰਪਿਤ ਕਰਕੇ ਕਰਨ।
ਹੁਣ A B P Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.